ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ! ਪਲਾਜ਼ਾ ਵਰਕਰ ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ! ਬੂਥਲੈਸ ਪ੍ਰਣਾਲੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਬੂਥਲੈਸ ਪ੍ਰਣਾਲੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਪਲਾਜ਼ਾ ਵਰਕਰ ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ! ਅਸੀਂ ਆਪਣੀਆਂ ਨੌਕਰੀਆਂ ਖੁੱਸਣ ਨਹੀਂ ਦਿਆਂਗੇ! ਨਹੀਂ ਦਿਆਂਗੇ, ਨਹੀਂ ਦਿਆਂਗੇ! ਆਪਣੀਆਂ ਨੌਕਰੀਆਂ ਖੁੱਸਣ ਨਹੀਂ ਦਿਆਂਗੇ! ਨਹੀਂ ਦਿਆਂਗੇ, ਨਹੀਂ ਦਿਆਂਗੇ! ਪਲਾਜ਼ਾ ਵਰਕਰ ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੂਥਲੈਸ ਪ੍ਰਣਾਲੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਬੂਥਲੈਸ ਪ੍ਰਣਾਲੀ ਰੱਦ ਕਰੋ! ਰੱਦ ਕਰੋ, ਰੱਦ ਕਰੋ!
ਨਿਤਿਨ ਗਡਕਰੀ ਨੇ ਇੱਕ ਬਿਆਨ ਪੇਸ਼ ਕੀਤਾ ਸੀ ਸੰਸਦ ਦੇ ਵਿੱਚ ਵੀ ਆਉਣ ਵਾਲੇ 1 ਸਾਲ ਦੇ ਵਿੱਚ, ਹਾਂਜੀ, ਜਿੰਨੇ ਵੀ ਭਾਰਤ ਵਿੱਚ ਟੋਲ ਪਲਾਜ਼ੇ ਨੇ, ਉਹ ਬੂਥਲੈਸ ਕਰ ਦਿੱਤੇ ਜਾਣਗੇ।
ਅੱਛਾ ਜੀ।
ਅਸੀਂ ਉਸ ਦੇ ਵਿਰੁੱਧ ਵਿੱਚ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਇਸ ਨਾਲ ਲੱਖਾਂ ਕਰੋੜਾਂ ਲੋਕ ਬੇਰੁਜ਼ਗਾਰ ਹੋ ਜਾਣਗੇ।
ਕੀ ਕੀ ਨੁਕਸਾਨ ਹੋਣਗੇ ਬਾਈ ਜੀ, ਆਪਾਂ ਜੇ ਲਾਗੂ ਹੁੰਦਾ ਤਾਂ ਇਹ?
ਇਸ ਨਾਲ ਜਿੰਨੇ ਵੀ ਕਰਮਚਾਰੀ ਹੈਗੇ, ਉਹ ਸਾਰੇ ਬੇਰੁਜ਼ਗਾਰ ਹੋ ਜਾਣਗੇ। ਇਲੈਕਟ੍ਰੋਨਿਕਸ ਮਸ਼ੀਨਾਂ ਲੱਗ ਜਾਣਗੀਆਂ, ਜੋ ਸਿੱਧਾ ਨੰਬਰ ਪਲੇਟ ਨੂੰ ਸਕੈਨ ਕਰਿਆ ਕਰੂਗੀ ਤੇ ਸਿੱਧਾ ਬੰਦੇ ਦੇ ਅਕਾਊਂਟ ਦੇ ਵਿੱਚੋਂ ਪੈਸੇ ਕੱਟੇ ਜਾਇਆ ਕਰਨਗੇ। ਹਾਂਜੀ। ਇਸ ਨਾਲ ਜੇ ਹੁਣ ਆਪਾਂ ਜਿਵੇਂ ਲੋਕਲ 30 ਪਿੰਡ ਫ੍ਰੀ ਕਰੇ ਹੋਏ ਇੱਥੇ ਲਹਿਰਾ ਬੇਗਾ ਟੋਲ ਪਲਾਜ਼ੇ ਤੇ, ਹਾਂਜੀ, ਉਸ ਵਿੱਚੋਂ ਕੋਈ ਪਿੰਡ ਫ੍ਰੀ ਨਹੀਂ ਹੋਊਗਾ। ਉਹਨੇ ਸਿਸਟਮ ਨੇ ਸਿਰਫ ਨੰਬਰ ਪਲੇਟ ਸਕੈਨ ਕਰਨੀ ਆ, ਉਹਨਾਂ ਦੇ ਆਟੋਮੈਟਿਕ ਅਕਾਊਂਟ ਵਿੱਚੋਂ ਪੈਸੇ ਕੱਟੇ ਜਾਇਆ ਕਰਨਗੇ।
ਜਿਵੇਂ ਕਿ ਹੁਣ ਕਿਸਾਨ ਯੂਨੀਅਨ ਦੇ ਕਾਰਡ ਬਣੇ ਹੋਏ, ਜੋ ਵੀ ਕਾਰਡ ਬਣੇ ਹੋਏ ਨੇ ਜਾਂ ਪ੍ਰੈਸ ਦੇ ਇਕੱਤਰ ਦੇ ਕਾਰਡ ਬਣੇ ਹੋਏ ਨੇ, ਉਹ ਨਹੀਂ ਚੱਲਣਗੇ ਜੀ ਫਿਰ?
ਉਹਨਾਂ ਦਾ ਵੀ ਉਹ ਕਾਰਡ ਵੀ ਬੰਦ ਹੋ ਜਾਣਗੇ, ਕਿਉਂਕਿ ਜਦੋਂ ਇਲੈਕਟ੍ਰੋਨਿਕ ਮਸ਼ੀਨਾਂ ਲੱਗਿਆ ਜੀ, GPS system ਲੱਗ ਗਿਆ, ਫਿਰ ਉਸ ਕਾਰਡ ਦੀ ਕੋਈ ਵੈਲਿਊ ਨਹੀਂ ਰਹਿਣੀ, ਕਿਉਂਕਿ
ਚਲਾਇਆ ਵੀ ਜੇ ਇਹ ਸਿਸਟਮ ਜਾਰੀ ਹੋਊਗਾ ਤਾਂ ਇਹਦੇ ਨਾਲ ਲੱਖਾਂ ਜਿਹੜੇ ਕਰਮਚਾਰੀ ਆ ਟੋਲ ਪਲਾਜ਼ਿਆਂ ਤੇ, ਜਿਹੜੇ ਕਿ ਰੋਜੀ ਰੋਟੀ ਦਾ ਸਾਧਨ ਬਣੇ ਹੋਏ ਆ, ਉਹ ਬੇਰੁਜ਼ਗਾਰ ਹੋ ਜਾਣਗੇ।
ਉਹਨਾਂ ਦੇ ਕਾਰਡ ਚੱਲਦੇ ਸੀ, ਕਿਹੜੇ ਕਿਹੜੇ ਕਾਰਡ ਚੱਲਦੇ ਹੁੰਦੇ ਸੀ ਪਹਿਲਾਂ ਟੂਲ ਪਲਾਜ਼ੇ ਤੋਂ ਗੱਲ ਕਰ ਲਈਏ ਜੀ ਆਪਾਂ?
ਕਾਰਡ ਦੇ ਮੁਤਾਬਕ ਹੀ ਦੇਖੋ, ਸਰਕਾਰੀ ਅਦਾਰੇ ਨੂੰ ਲੈ ਕੇ ਚੱਲੀਏ ਤਾਂ ਆਪਾਂ ਜਿਵੇਂ ਪੰਜਾਬ ਪੁਲਿਸ ਦਾ ਕਾਰਡ ਹੋ ਗਿਆ ਜੀ, ਹਾਂਜੀ। ਆਰਮੀ ਅਫਸਰ ਹੋ ਗਏ ਜੀ, ਹਾਂਜੀ। ਇਹ ਗਜ਼ਟ ਅਫਸਰ ਹੋ ਗਏ ਜੀ, ਹਾਂਜੀ। ਇਦਾਂ ਜੀ।
ਅੱਛਾ ਜੀ, ਇਹ ਸਾਰੇ ਬੰਦ ਹੋ ਜਾਣਗੇ ਜੀ?
ਹਾਂਜੀ, ਹਾਂ।
ਹਰਜੀਤ ਕੌਰ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਟੂਲ ਪਲਾਜ਼ੇ ਤੇ ਕੰਮ ਕਰਦਿਆਂ ਨੂੰ ਜੀ?
ਵੀਰੇ, 7 ਸਾਲ ਹੋ ਗਏ ਜੀ।
7 ਸਾਲ ਹੋ ਗਏ?
ਹਾਂਜੀ।
ਤੇ ਘਰ ਦੀ ਸਥਿਤੀ ਕਿਵੇਂ ਆ ਆਪਣੀ, ਜੇ ਗੱਲ ਕਰ ਲਈਏ ਤਾਂ ਜੀ?
ਘਰ ਦੀ ਸਥਿਤੀ ਲਗਭਗ ਜੀ ਸਾਰੇ ਜਿੰਨਾ ਵੀ ਸਟਾਫ ਆ ਸਾਡਾ, ਸਾਰਿਆਂ ਦੀ ਠੀਕ ਠਾਕ ਹੈ ਜੀ।
ਕਿੰਨੀਆਂ ਕੁੜੀਆਂ ਤੁਸੀਂ ਕੰਮ ਕਰਦੇ ਹੋ?
ਅਸੀਂ 10 ਕੁੜੀਆਂ ਕੰਮ ਕਰਦੇ ਹਾਂ।
10 ਕੁੜੀਆਂ ਕੰਮ ਕਰਦੀਆਂ ਹੋ ਜੀ। ਤੇ ਤੁਸੀਂ ਜਿਹੜੀ ਸੈਂਟਰ ਸਰਕਾਰ ਦਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਇਹੀ ਗੱਲ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਥੋਂ ਰੁਜ਼ਗਾਰ ਨਾ ਖੋਹਿਆ ਜਾਵੇ ਜੀ। ਜਿਹੜੇ ਸਾਡੇ ਵੀਰ ਇੱਥੇ ਕੰਮ ਕਰਦੇ ਨੇ ਜੀ, ਚਲੋ ਭੈਣਾਂ ਦਾ ਆਪਾਂ ਮੰਨ ਸਕਦੇ ਹਾਂ ਵੀ ਘਰੇ ਵੀ ਕੰਮ ਕਰ ਲੈਣਗੀਆਂ ਜੀ। ਹਾਂਜੀ। ਤੇ ਜਿਹੜੇ ਸਾਡੇ ਵੀਰ ਨੇ ਜੀ, ਉਹਨਾਂ ਦਾ ਜੇ ਬੇਰੁਜ਼ਗਾਰ ਹੋਣਗੇ ਤਾਂ ਨਸ਼ਿਆਂ ਤੇ ਲੱਗਣਗੇ ਜੀ।
ਹਾਂਜੀ, ਹਾਂਜੀ।
ਤੇ ਆਤਮ ਹੱਤਿਆ ਵੱਲ ਜਾਣਗੇ ਜੀ।
ਹਾਂਜੀ।
ਇਸ ਚੀਜ਼ ਨੂੰ ਰੋਕਣ ਦੇ ਲਈ ਅਸੀਂ ਸੈਂਟਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਥੋਂ ਸਾਡਾ ਰੁਜ਼ਗਾਰ ਨਾ ਖੋਹਿਆ ਜਾਵੇ।
ਸ਼ਮਸ਼ੇਰ ਜੀ, ਆਪਾਂ ਜਿਹੜੀ ਗੱਲ ਕਰ ਲਈਏ ਵੀ ਜਿਹੜਾ ਅੱਜ ਤੁਸੀਂ ਕਿਸ ਵੱਲੋਂ ਜਿਹੜਾ ਧਰਨਾ ਅੱਜ ਲਾ ਦਿੱਤਾ ਗਾ ਤੁਸੀਂ, ਇਹ ਜਿਹੜਾ ਟੂਲ ਪਲਾਜ਼ੇ ਦੀ ਗੱਲ ਕਰ ਲਈਏ ਜੀ ਆਪਾਂ।
ਕੁਝ ਸਮਾਂ ਪਹਿਲਾਂ ਨਿਤਿਨ ਗਡਕਰੀ ਜੀ ਨੇ ਇੱਕ ਬਿਆਨ ਪੇਸ਼ ਕੀਤਾ ਸੀ ਸੰਸਦ ਦੇ ਵਿੱਚ ਵੀ ਆਉਣ ਵਾਲੇ 1 ਸਾਲ ਦੇ ਵਿੱਚ, ਹਾਂਜੀ, ਜਿੰਨੇ ਵੀ ਭਾਰਤ ਵਿੱਚ ਟੋਲ ਪਲਾਜ਼ੇ ਨੇ ਉਹ ਬੂਥਲੈਸ ਕਰ ਦਿੱਤੇ ਜਾਣਗੇ।
ਅੱਛਾ ਜੀ।
ਅਸੀਂ ਉਸ ਦੇ ਵਿਰੁੱਧ ਵਿੱਚ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਇਸ ਨਾਲ ਲੱਖਾਂ ਕਰੋੜਾਂ ਲੋਕ ਬੇਰੁਜ਼ਗਾਰ ਹੋ ਜਾਣਗੇ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਟੈਕਨੋਲੋਜੀ ਕਰਕੇ ਸਾਡਾ ਰੋਜ਼ਗਾਰ ਖੁੱਸੇ। ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ। ਅਸੀਂ ਇਹ ਮੰਗ ਰੱਖਦੇ ਹਾਂ ਸਰਕਾਰ ਨੂੰ, ਨਿਤਿਨ ਗਡਕਰੀ ਜੀ ਨੂੰ, ਵੀ ਜਿਹੜੇ ਟੋਲ ਬੂਥਲੈਸ ਪ੍ਰਣਾਲੀ ਆ, ਇਹ ਪੰਜਾਬ ਦੇ ਵਿੱਚ ਲਾਗੂ ਨਾ ਕੀਤੀ ਜਾਵੇ, ਤਾਂ ਜੋ ਸਾਡਾ ਰੋਜ਼ਗਾਰ ਬਚਿਆ ਰਹੇ।
ਕੀ ਕੀ ਨੁਕਸਾਨ ਹੋਣਗੇ ਬਾਈ ਜੀ, ਆਪਾਂ ਜੇ ਲਾਗੂ ਹੁੰਦਾ ਤਾਂ ਇਹ?
ਇਸ ਨਾਲ ਜਿੰਨੇ ਵੀ ਕਰਮਚਾਰੀ ਹੈਗੇ ਉਹ ਸਾਰੇ ਬੇਰੁਜ਼ਗਾਰ ਹੋ ਜਾਣਗੇ, ਇਲੈਕਟ੍ਰੋਨਿਕਸ ਮਸ਼ੀਨਾਂ ਲੱਗ ਜਾਣਗੀਆਂ, ਜੋ ਸਿੱਧਾ ਨੰਬਰ ਪਲੇਟ ਨੂੰ ਸਕੈਨ ਕਰਿਆ ਕਰੂਗੀ ਤੇ ਸਿੱਧਾ ਬੰਦੇ ਦੇ ਅਕਾਊਂਟ ਦੇ ਵਿੱਚੋਂ ਪੈਸੇ ਕੱਟੇ ਜਾਇਆ ਕਰਨਗੇ।
ਹਾਂਜੀ।
ਇਸ ਨਾਲ ਜੇ ਹੁਣ ਆਪਾਂ ਜਿਵੇਂ ਲੋਕਲ 30 ਪਿੰਡ ਫ੍ਰੀ ਕਰੇ ਹੋਏ ਇੱਥੇ ਲਹਿਰਾ ਬੇਗਾ ਟੋਲ ਪਲਾਜ਼ੇ ਤੇ, ਉਸ ਵਿੱਚੋਂ ਕੋਈ ਪਿੰਡ ਫ੍ਰੀ ਨਹੀਂ ਹੋਊਗਾ।
ਹਾਂਜੀ,
ਉਹਨੇ ਸਿਸਟਮ ਨੇ ਸਿਰਫ ਨੰਬਰ ਪਲੇਟ ਸਕੈਨ ਕਰਨੀ ਆ, ਉਹਨਾਂ ਦੇ ਆਟੋਮੈਟਿਕ ਅਕਾਊਂਟ ਵਿੱਚੋਂ ਪੈਸੇ ਕੱਟੇ ਜਾਇਆ ਕਰਨਗੇ।
ਜਿਵੇਂ ਕਿ ਹੁਣ ਕਿਸਾਨ ਯੂਨੀਅਨ ਦੇ ਕਾਰਡ ਬਣੇ ਹੋਏ ਆ, ਜੋ ਵੀ ਕਾਰਡ ਬਣੇ ਹੋਏ ਨੇ ਜਾਂ ਪ੍ਰੈਸ ਦੇ ਇਕੱਤਰ ਦੇ ਕਾਰਡ ਬਣੇ ਹੋਏ ਨੇ, ਉਹ ਨਹੀਂ ਚੱਲਣਗੇ ਜੀ ਫਿਰ?
ਉਹਨਾਂ ਦਾ ਵੀ ਉਹ ਕਾਰਡ ਵੀ ਬੰਦ ਹੋ ਜਾਣਗੇ, ਕਿਉਂਕਿ ਜਦੋਂ ਇਲੈਕਟ੍ਰੋਨਿਕ ਮਸ਼ੀਨਾਂ ਲੱਗਿਆ ਜੀ, GPS system ਲੱਗ ਗਿਆ, ਫਿਰ ਉਸ ਕਾਰਡ ਦੀ ਕੋਈ ਵੈਲਿਊ ਨਹੀਂ ਰਹਿਣੀ, ਕਿਉਂਕਿ ਉਹ ਸਿੱਧਾ ਮਸ਼ੀਨ ਨੇ ਨੰਬਰ ਪਲੇਟ ਨੂੰ ਸਕੈਨ ਕਰਨਾ। ਉਹਨੇ ਇਹ ਨਹੀਂ ਵੇਖਣਾਗਾ ਵੀ ਇਸ ਵਿੱਚ ਕਿਸਾਨ ਯੂਨੀਅਨ ਦਾ ਮੁਲਾਜ਼ਮ ਆ ਜਾਂ ਪੁਲਿਸ ਮੁਲਾਜ਼ਮ ਜਾਂ ਆਰਮੀ ਵਾਲਾ ਕਰਮਚਾਰੀ ਆ ਜਾਂ ਕੋਈ ਲੋਕਲ ਪਿੰਡਾਂ ਦਾ ਗਾ, ਉਹ ਸਾਰੇ ਇਸ ਚੀਜ਼ ਦਾ ਜ਼ਿਆਦਾ ਨੁਕਸਾਨ ਹੋ ਸਕਦਾ ਹੈ।
ਤੁਸੀਂ ਬਠਿੰਡੇ ਦੇ ਜਿਹੜੇ ਟੋਲ ਪਲਾਜ਼ੇ ਦੀ ਗੱਲ ਕਰ ਲਈਏ ਵੀ ਕਿੰਨੇ ਤੁਸੀਂ ਮੁਲਾਜ਼ਮ ਲੱਗੇ ਹੋਏ ਹੋ, ਜਿਹੜੀ ਇੱਥੇ ਕਿੰਨੇ ਜਿਹੜੀਆਂ ਭੈਣਾਂ ਲੱਗੀਆਂ ਹੋਈਆਂ, ਕੁੜੀਆਂ ਲੱਗੀਆਂ ਹੋਈਆਂ ਇੱਥੇ?
ਇਸ ਟੋਲ ਪਲਾਜ਼ੇ ਤੇ ਅਸੀਂ 60 ਮੁਲਾਜ਼ਮ ਆਂਗੇ, ਜਿਸ ਵਿੱਚ 50 ਮੁੰਡੇ ਆਂਗੇ ਤੇ 10 ਉਹ ਕੁੜੀਆਂ ਰੱਖੀਆਂ ਹੋਈਆਂ ਨੇਗੀਆਂ। ਸਾਡਾ ਰੋਜ਼ਗਾਰ ਆ, ਸਾਡਾ ਘਰ ਦਾ ਸਾਰਾ ਖਰਚਾ ਵਰਚਾ ਇਸ ਟੋਲ ਪਲਾਜ਼ੇ ਤੋਂ ਹੀ ਚੱਲਦਾ ਗਾ।
ਸੈਂਟਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਫਿਰ?
ਸੈਂਟਰ ਸਰਕਾਰ ਨੂੰ ਅਸੀਂ ਇਹੀ ਮੰਗ ਰੱਖਣੀ ਚਾਹੁੰਦੇ ਹਾਂ ਕਿ ਸਾਨੂੰ ਬੂਥਲੈਸ ਸਿਸਟਮ ਪ੍ਰਣਾਲੀ ਜੇ ਚਲਾਉਣੀ ਆ ਤਾਂ ਸਾਡੇ ਕੰਮ ਨੂੰ ਪੱਕਾ ਕਰਿਆ ਜਾਵੇ, ਸਾਨੂੰ ਪੱਕੀਆਂ ਨੌਕਰੀਆਂ ਦਿੱਤੀਆਂ ਜਾਣ।
ਠੀਕ ਹੈ ਜੀ, ਧੰਨਵਾਦ ਜੀ। ਗੁਰਵਿੰਦਰ ਜੀ, ਆਪਣਾ ਜਿਹੜਾ ਟੋਲ ਪਲਾਜ਼ੇ ਦਾ ਧਰਨਾ ਲਾਇਆ ਜੀ, ਕਿਸ ਬੇਸ ਤੇ ਲੱਗਿਆ ਜੀ ਅੱਜ ਇਹ?
ਇਹ ਜੀ ਅਸੀਂ ਜੇ ਸਿਸਟਮ ਜਿਹੜਾ ਨਵਾਂ ਸਰਕਾਰ ਦਾ ਬਿਆਨ ਆਇਆ ਹੈਗਾ, ਵੀ ਸਿਸਟਮ ਬੂਥਲੈਸ ਹੋ ਰਿਹਾ ਹੈਗਾ, ਉਹਦੇ ਸਿਲਸਿਲੇ ਦੇ ਵਿੱਚ ਲਾਇਆ ਵੀ ਜੇ ਇਹ ਸਿਸਟਮ ਜਾਰੀ ਹੋਊਗਾ ਤਾਂ ਇਹਦੇ ਨਾਲ ਲੱਖਾਂ ਜਿਹੜੇ ਕਰਮਚਾਰੀ ਆ ਟੋਲ ਪਲਾਜ਼ਿਆਂ ਤੇ, ਜਿਹੜੇ ਕਿ ਰੋਜੀ ਰੋਟੀ ਦਾ ਸਾਧਨ ਬਣੇ ਹੋਏ ਆ, ਉਹ ਬੇਰੁਜ਼ਗਾਰ ਹੋ ਜਾਣਗੇ।
ਹਾਂਜੀ,
ਦੂਜੀ ਗੱਲ ਇਹ ਹੈ ਜੀ, ਜਿਵੇਂ ਸਾਡੇ ਪ੍ਰਧਾਨ ਨੇ ਦੱਸਿਆ ਬਾਈ ਨੇ ਵੀ ਸਾਡੀ ਅਪੀਲ ਹੈਗੀ ਮੰਤਰੀ ਸਾਹਿਬ ਨੂੰ, ਨਿਤਿਨ ਗਡਕਰੀ ਜੀ ਨੂੰ, ਵੀ ਉਹਨਾਂ ਨੇ ਹਮੇਸ਼ਾ ਰੁਜ਼ਗਾਰ ਵਧਾਉਣ ਦੀ ਗੱਲ ਕੀਤੀ ਆਪਦੇ ਬਿਆਨ ਦੇ ਵਿੱਚ ਪਹਿਲਾਂ ਤੋਂ।
ਹਾਂਜੀ।
ਤੇ ਵਾਧੇ ਵੀ ਆਏ, ਟੋਲ ਪਲਾਜ਼ੇ ਤੇ ਨੌਕਰੀਆਂ ਵਾਧੀਆਂ ਵੀ ਆਈਆਂ।
ਹਾਂਜੀ।
ਇਸ ਲਈ ਸਾਡਾ ਇਹ ਬਿਆਨ ਮੱਦੇਨਜ਼ਰ ਰੱਖਦੇ ਹੋਏ ਵੀ ਇਹ ਜਿਹੜਾ ਬੂਥਲੈਸ ਸਿਸਟਮ ਹੈ ਇਹਨੂੰ ਰੱਦ ਕੀਤਾ ਜਾਵੇ ਤੇ ਜਾਂ ਤਾਂ ਕਿ ਜੋ ਲੱਖਾਂ ਕਰਮਚਾਰੀ ਲੱਗੇ ਆ ਟੋਲਾਂ ਤੇ, ਉਹਨਾਂ ਦਾ ਰੁਜ਼ਗਾਰ ਬਚਾਇਆ ਜਾ ਸਕੇ।
ਬਾਕੀ ਇਹ ਗੱਲ ਕਰ ਲਈਏ, ਜਿਹੜੇ ਕਿਸਾਨਾਂ ਦੇ ਜਿਹੜੇ ਕਾਰਡ ਨੇ ਉਹ ਚੱਲਿਆ ਕਰਨਗੇ ਤੇ ਜੀ ਬੰਦ ਹੋ ਜਾਣਗੇ ਮੁੜ ਕੇ ਜੀ?
ਨਹੀਂ ਜੀ, ਜਦੋਂ ਇਹ ਟੈਕਨੋਲੋਜੀ ਜਿਵੇਂ ਬੂਥਲੈਸ ਦੀ ਹੋ ਰਹੀ ਹੈਗੀ, ਚੇਂਜ ਹੋ ਜੂਗੀ ਜੀ।
ਚੇਂਜ ਹੋ ਜੂਗੀ ਤਾਂ?
ਤੇ ਉਹਦੇ ਵਿੱਚ ਉਹਦੇ ਕਾਰਡ ਦਾ ਕੋਈ ਰੋਲ ਨਹੀਂ ਰਹਿ ਜੂਗਾ ਜੀ।
ਕੋਈ ਵੀ ਕਾਰਡ ਨਹੀਂ ਚੱਲਿਆ ਕਰਨਾ ਜੀ ਉਹ?
ਨਹੀਂ ਜੀ, ਨਹੀਂ।
ਜਾਂ ਕੋਈ ਪੁਲਿਸ ਅਧਿਕਾਰੀ ਦਾ ਜੀ, ਜਾਂ ਆਪਾਂ ਗੱਲ ਕਰ ਲਈਏ ਹੋਰ ਵੀ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਕਾਰਡ ਚੱਲਦੇ ਸੀ, ਕਿਹੜੇ ਕਿਹੜੇ ਕਾਰਡ ਚੱਲਦੇ ਹੁੰਦੇ ਸੀ ਪਹਿਲਾਂ ਟੂਲ ਪਲਾਜ਼ੇ ਤੋਂ ਗੱਲ ਕਰ ਲਈਏ ਜੀ ਆਪਾਂ?
ਕਾਰਡ ਦੇ ਮੁਤਾਬਕ ਜੀ ਦੇਖੋ, ਸਰਕਾਰੀ ਅਦਾਰੇ ਨੂੰ ਲੈ ਕੇ ਚੱਲੀਏ ਤਾਂ ਆਪਾਂ ਜਿਵੇਂ ਪੰਜਾਬ ਪੁਲਿਸ ਦਾ ਕਾਰਡ ਹੋ ਗਿਆ ਜੀ, ਆਰਮੀ ਅਫਸਰ ਹੋ ਗਏ ਜੀ, ਇਹ ਗਜ਼ਟ ਅਫਸਰ ਹੋ ਗਏ ਜੀ, ਇਦਾਂ ਜੀ।
ਅੱਛਾ ਜੀ, ਇਹ ਸਾਰੇ ਬੰਦ ਹੋ ਜਾਣਗੇ ਜੀ?
ਹਾਂਜੀ ਹਾਂ।
ਠੀਕ ਹੈ ਜੀ। ਤੇ ਕਿੰਨੇ ਮੁਲਾਜ਼ਮ ਨੇ ਜੀ ਆਪਣੇ, ਗੱਲ ਕਰ ਲਈਏ ਆਪਾਂ ਜਿਹੜੇ ਇੱਥੇ ਲੱਗੇ ਹੋਏ ਨੇ ਜਿਹੜੇ ਬਠਿੰਡਾ ਟੂਲ ਪਲਾਜ਼ੇ ਤੇ ਜੀ ਆਪਾਂ?
60 ਮੁਲਾਜ਼ਮ ਨੇ ਜੀ।
60 ਮੁਲਾਜ਼ਮ ਨੇ ਤੇ ਕਿੰਨੀਆਂ ਕੁੜੀਆਂ ਕੰਮ ਕਰ ਰਹੀਆਂ ਜੀ ਇੱਥੇ?
ਟੋਟਲ ਜਿਹੜੇ। ਹਾਂ। 10 ਕੁੜੀਆਂ ਕੰਮ ਕਰ ਰਹੀਆਂ ਜੀ।
ਤੇ ਕੀ
ਪੰਜਾਬ ਲੈਵਲ ਤੇ ਅੱਜ ਕਿੰਨੇ ਮੁਲਾਜ਼ਮ ਟੋਲ ਪਲਾਜ਼ਿਆਂ ਤੇ ਲੱਗੇ ਪਏ ਆ, ਕਿੰਨਿਆਂ ਦੇ ਜਾਣੀ ਦੀ ਰੁਜ਼ਗਾਰ ਨੂੰ ਲੱਤ ਵੱਜੂ?
10 ਲੱਖ ਦੇ ਨੇੜੇ ਦੇ।
10 ਲੱਖ ਦੇ ਨੇੜੇ ਦੇ। ਵੀਰੇ, ਅੱਜ ਲਹਿਰਾ ਬੇਗਾ ਤੇ ਟੋਲ ਪਲਾਜ਼ੇ ਯੂਨੀਅਨ ਵੱਲੋਂ ਧਰਨਾ ਦਿੱਤਾ ਜਾ ਰਿਹਾ, ਕੀ ਇਹ ਪੰਜਾਬ ਲੈਵਲ ਦੇ ਥਰੂ ਹੀ ਧਰਨਾ ਚੱਲ ਰਿਹਾ?
ਇਹ ਨਾ ਜੀ ਪੂਰੇ ਭਾਰਤ 'ਚ ਹੀ, ਮੰਨ ਲਓ ਵੀ ਪਹਿਲਾਂ ਤਾਂ ਪੰਜਾਬ ਤੋਂ ਹੀ ਹੁੰਦਾ ਰੋਸ, ਜਦੋਂ ਕੋਈ ਵੀ ਰੋਸ ਸਟਾਰਟ ਹੁੰਦਾ ਪੰਜਾਬ ਤੋਂ ਹੁੰਦਾ ਜੀ।
ਪੰਜਾਬ ਤੋਂ ਹੁੰਦਾ।
ਪੰਜਾਬ ਵਾਲਾ ਪਹਿਲ ਕਰਦੇ ਆਪਾਂ, ਫਿਰ ਪੂਰੇ ਭਾਰਤ 'ਚ ਹੁੰਦਾ ਜੀ। ਇਹ ਜਿਹੜੀ ਬੂਥਲੈਸ ਪ੍ਰਣਾਲੀ ਆ ਰਹੀ ਹੈ ਜੀ, ਇਹਦੇ ਨਾਲ ਜਾਣੀ ਕਿ ਵੀ ਇਕੱਲੇ ਟੋਲ ਕਰਮਚਾਰੀ ਪ੍ਰਭਾਵਿਤ ਨਹੀਂ ਹੋਣਗੇ, ਸਾਡਾ ਤਾਂ ਰੁਜ਼ਗਾਰ ਖੁੱਸਣਾ ਹੀ ਖੁੱਸਣਾ ਜੀ। ਮੰਨ ਲਓ ਵੀ ਜਦੋਂ ਇਹ ਬੂਥਲੈਸ ਪ੍ਰਣਾਲੀ ਆ ਗਈ, ਸਾਡਾ ਰੁਜ਼ਗਾਰ ਗਿਆ, ਖਤਮ ਹੈ ਜੀ। ਤੇ ਨਾਲ ਜਿਹਨੂੰ ਵੀ ਕੋਈ ਛੂਟ ਮਿਲਦੀ ਹੈਗੀ, ਕਿਸੇ ਨੂੰ ਕੋਈ ਆਪਾਂ ਮੰਨ ਲਓ ਵੀ ਛੋਟ ਦਿੱਤੀ ਵੀ ਹੈ, ਮੰਨ ਲਓ ਸਰਕਾਰ ਨੇ, ਸਾਰੀਆਂ ਖਤਮ ਹੋ ਜਾਣੀਆਂ। ਕੋਈ ਕਿਸਾਨ ਯੂਨੀਅਨ ਦਾ ਕਾਰਡ ਹੈ ਜੀ, ਜਿੰਨੇ ਪਿੰਡ ਵਗੈਰਾ, ਕੋਈ ਆਰਮੀ ਦਾ, ਕੋਈ ਸਰਕਾਰੀ, ਸਭ ਖਤਮ ਹੋ ਜਾਣਾ ਜੀ। ਜਦੋਂ ਗੱਡੀ ਰੋਡ ਤੇ ਚੜ੍ਹ ਗਈ, ਉਹਨੇ ਆਟੋਮੈਟਿਕ ਜੀਪੀਐਸ ਰਾਹੀਂ ਪੈਸੇ ਕੱਟ ਲੈਣੇ ਆ ਜੀ, ਕਿਸੇ ਨੂੰ ਕੋਈ ਛੋਟ ਨਹੀਂ ਜੀ। ਤੇ ਇਹ ਮੰਨ ਲਓ ਪੂਰੇ ਭਾਰਤ ਦੀ ਗੱਲ ਕਰੀਏ ਜੀ, 10 ਲੱਖ ਕਰਮਚਾਰੀ ਹੈ ਜੀ।
ਅੰਦਾਜ਼ਾ ਜੇ ਪੰਜਾਬ ਦੇ ਵਿੱਚ ਕਿੰਨੇ ਟੋਲ ਪਲਾਜ਼ੇ ਆ?
ਪੰਜਾਬ ਦੇ ਵਿੱਚ 48 ਟੋਲ ਪਲਾਜ਼ੇ ਆ ਜੀ।
48।
ਬਾਕੀ ਸਟੇਟ ਹਾਈਵੇ ਦੇ ਵੀ ਜੇ ਲਾਈਏ ਆਪਾਂ 52 53 ਬਣਦੇ ਆ ਜੀ, ਹੈਗੇ ਜਿਹੜੇ ਚੱਲਦੇ ਆ ਜੀ। ਤੇ ਮੰਨ ਲਓ ਵੀ ਕਿਸੇ ਤੇ 60 70 ਜੀ, ਕਿਸੇ ਤੇ 250 300 ਮੁਲਾਜ਼ਮ ਆ ਜੀ। ਤੇ ਸਾਰੇ ਉਹਨਾਂ ਦੇ ਮੁਲਾਜ਼ਮਾਂ ਨਾਲ ਇਕੱਲੇ ਮੁਲਾਜ਼ਮ ਨਹੀਂ ਨਾ ਗਿਣਦੇ ਆਪਾਂ, ਉਹਨਾਂ ਨਾਲ ਪਰਿਵਾਰ ਵੀ ਦੇਖੋ ਜੀ, ਇੱਕ ਪਰਿਵਾਰ ਦੇ ਇੱਕ ਮੁਲਾਜ਼ਮ ਦੇ ਨਾਲ ਚਾਰ ਬੰਦੇ ਤਾਂ ਘੱਟੋ ਘੱਟ ਹੈਗੇ ਹੀ ਆ ਜੀ।
ਹਾਂਜੀ।
ਤੇ ਤੁਸੀਂ 10 ਲੱਖ ਨੂੰ ਲਾ ਲਓ ਹਿਸਾਬ ਜੀ, ਕਿੱਥੇ ਜਾਂਦੀ ਹੈ ਗੱਲ ਜੀ। ਕਿੰਨੇ ਕਿੰਨੇ ਜਾਣਿਆਂ ਦੀ ਰੋਟੀ ਖੋਹੀ ਜਾ ਰਹੀ ਹੈ ਜੀ। ਇਹ ਸਾਨੂੰ, ਅਸੀਂ ਤਾਂ ਇਹ ਅਪੀਲ ਕਰਦੇ ਹਾਂ ਨਿਤਿਨ ਗਡਕਰੀ ਜੀ ਤੋਂ ਵੀ ਸਾਨੂੰ ਵੀ ਸਾਡਾ ਰੁਜ਼ਗਾਰ ਦਿੱਤਾ ਜਾਵੇ ਜਾਂ ਕਿਸੇ ਪਾਸੇ ਸਾਨੂੰ ਹੋਰ ਪੱਕਾ ਕਰੇ। ਪਹਿਲੀ ਗੱਲ ਤਾਂ ਅਸੀਂ ਇਹੀ ਕਹਿੰਦੇ ਵੀ ਸਾਡੀ ਇਹੀ ਇਸ ਪ੍ਰਣਾਲੀ ਨੂੰ ਹੀ ਬੰਦ ਕੀਤਾ ਜਾਵੇ, ਰੱਦ ਕੀਤਾ ਜਾਵੇ, ਮੁੱਢੋਂ ਹੀ ਰੱਦ ਕੀਤਾ ਜਾਵੇ। ਇਹ ਪ੍ਰਣਾਲੀ ਸਹੀ ਨਹੀਂ ਜੀ, ਇਹ ਆਮ ਆਦਮੀ ਵਾਸਤੇ ਵੀ ਨਹੀਂ ਸਹੀ ਜੀ। ਜਿਹਨੂੰ ਕੋਈ ਛੋਟ ਮਿਲਦੀ ਹੈ ਉਹਨੂੰ ਵੀ ਇੱਥੇ ਫਿਰ ਜਦੋਂ ਲੰਘੋਗੇ ਜੀ, ਉਹਦਾ ਵੀ ਟੋਲ ਕੱਟਿਆ ਜਾਣਾ ਜੀ।
ਜਿਹੜੇ ਨਾਲ ਪਿੰਡ ਲੱਗਦੇ ਸੀ ਵੀ ਟੂਲ ਪਲਾਜ਼ੇ ਤੇ, ਉਹਨਾਂ ਨੂੰ ਵੀ ਨੁਕਸਾਨ ਆ ਬਾਈ ਇਹ?
ਸਾਰਿਆਂ ਨੂੰ ਹੀ ਨੁਕਸਾਨ ਹੈ ਜੀ, ਕਿਸੇ ਨੂੰ ਕੋਈ ਛੋਟ ਨਹੀਂ। ਕੋਈ ਕਿਸਾਨ ਯੂਨੀਅਨ ਦਾ ਕਾਰਡ ਹੈ ਜੀ, ਕੋਈ ਮੰਨ ਲਓ ਕਿਸੇ ਨੂੰ ਕੋਈ ਸਰਕਾਰੀ ਛੂਟ ਮਿਲੀ ਵੀ ਹੈ, ਸਭ ਬੰਦ ਹੋ ਜਾਣਗੇ ਜੀ।
ਤੁਸੀਂ ਸੈਂਟਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਸੈਂਟਰ ਸਰਕਾਰ ਕੋਲ ਅਸੀਂ ਇਹੀ ਨਿਤਿਨ ਗਡਕਰੀ ਜੀ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਬੂਥਲੈਸ ਪ੍ਰਣਾਲੀ ਤੁਸੀਂ ਲੈ ਕੇ ਆ ਰਹੇ ਹੋ ਜੀ, ਇਹਨੂੰ ਰੱਦ ਕਰੋ ਜੀ, ਇਹ ਸਹੀ ਨਹੀਂ ਜੀ ਕਿਸੇ ਵਾਸਤੇ।
ਜੇ ਇਹ ਪ੍ਰਣਾਲੀ ਜਿਹੜੀ ਲਿਆਂਦੀ ਹੈ ਸੈਂਟਰ ਨੇ, ਇਹ ਰੱਦ ਨਹੀਂ ਹੁੰਦੀ, ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਕੀ ਹੋਊਗਾ?
ਅਗਲਾ ਜੀ ਸਾਡਾ ਪ੍ਰੋਗਰਾਮ, ਅਸੀਂ ਕਿਸਾਨ ਯੂਨੀਅਨ ਨਾਲ ਵੀ ਮੰਨ ਲਓ ਵੀ ਮੀਟਿੰਗਾਂ ਕੀਤੀਆਂ ਜੀ, ਤੇ ਅਸੀਂ ਸੰਘਰਸ਼ ਵਿੱਢਾਂਗੇ ਪੂਰਾ ਜ਼ੋਰ ਨਾਲ ਜੀ।
ਇੰਡੀਆ ਲੈਵਲ ਤੇ।
ਜਿਹੜੀ ਮੀਟਿੰਗ ਕੀਤੀ ਹੈ ਜੀ, ਉਹਦੇ ਉਹਨਾਂ ਨੇ ਕੀ ਕਿਹਾ ਵੀ ਕਿਸਾਨ?
ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਜੀ, ਸਾਥ ਦਿੱਤਾ ਜੀ ਵੀ ਤੁਹਾਡੇ ਨਾਲ ਖੜੇ ਆ ਜੀ, ਜਿੱਥੇ ਕਹੋਗੇ ਅਸੀਂ ਤੁਹਾਡੇ ਨਾਲ ਸਾਥ ਦੇਵਾਂਗੇ।
4 ਦਿਨ ਪਹਿਲੇ ਐਸਕੇਐਮ ਨਾਲ ਹੋਈ।
ਹਾਂਜੀ, ਸਾਂਝਾ ਮੋਰਚਾ ਉੱਥੇ।
ਐਸਕੇਐਮ ਦੇ ਨਾਲ ਹੋਈ ਹੈ ਜਾਣੀ ਦੀ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਕਿਸੇ ਹਾਲਤ 'ਚ ਤੁਹਾਡਾ ਇਹ ਬਿੱਲ ਆ ਜਿਹੜਾ
ਹਾਂਜੀ, ਹਾਂਜੀ। ਨਹੀਂ, ਹਾਂਜੀ, ਹਾਂਜੀ, ਹਾਂਜੀ।
ਰੁਜ਼ਗਾਰ ਨਹੀਂ ਖੁੱਸਣ ਦਿਆ ਜੀ।
ਠੀਕ ਹੈ ਬਾਈ।
ਤੇ ਅੱਜ ਜਿਹੜਾ ਟੋਲ ਪਲਾਜ਼ੇ ਤੇ ਧਰਨਾ ਚੱਲ ਰਿਹਾ, ਕਿਉਂ ਚੱਲ ਰਿਹਾ ਹੈ? ਕੀ ਸਮੱਸਿਆ ਇਹ ਜਿਹੜਾ ਸੈਂਟਰ ਨੇ ਜਿਹੜਾ ਆਹ ਬਿੱਲ ਲਿਆਂਦਾ, ਬੂਥ ਪ੍ਰਣਾਲੀ ਬਿੱਲ, ਕੀ ਚੀਜ਼ ਹੈ ਇਹ?
ਇਹ ਜੀ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ ਜੀ ਅੱਜ, ਇਹ ਜਿਹੜਾ ਬੂਥ ਪ੍ਰਣਾਲੀ, ਬੂਥਲੈਸ ਕਰਨ ਵਾਲਾ ਪ੍ਰਣਾਲੀ ਹੈ, ਇਹਨੂੰ ਰੋਕਣ ਦੇ ਲਈ ਚੱਲ ਰਿਹਾ ਜੀ। ਇਹ ਨਿਤਿਨ ਗਡਕਰੀ ਦਾ ਇਹੀ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਜੀ ਅਸੀਂ ਵੀ ਜਿਹੜਾ ਸਾਡਾ ਇਹ ਬੂਥਲੈਸ ਪ੍ਰਣਾਲੀ ਹੈ ਤੁਹਾਡੀ, ਇਸ ਨੂੰ ਰੱਦ ਕੀਤਾ ਜਾਵੇ। ਇਸ ਨਾਲ ਬਹੁਤ ਹੀ ਜ਼ਿਆਦਾ ਘਰ ਦੇ ਜਿਹੜੇ ਘਰ ਰੁਜ਼ਗਾਰ ਚੱਲ ਰਿਹਾ ਹੈਗਾ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਹੋਣਾ ਜੀ।
ਇਹਦੇ ਬਾਰੇ ਸਮਝਾਓ, ਬੂਥਲੈਸ ਪ੍ਰਣਾਲੀ ਇਹ ਕੀ ਚੀਜ਼ ਹੈ ਇਹ?
ਬੂਥਲੈਸ ਪ੍ਰਣਾਲੀ ਜੀ, ਇਸ ਦੀ ਇਹ ਕਾਰਨ ਹੈਗਾ ਵੀ ਇੱਥੇ
ਤੇ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ ਗੀ। ਤੇ ਜਿਹੜੇ ਆਪਣੇ ਆਸੇ-ਪਾਸੇ ਲੋਕਲ ਪਿੰਡਾਂ ਵਾਲੇ ਹੋ ਗਏ, ਸ਼ਹਿਰਾਂ ਵਾਲੇ ਹੋ ਗਏ, ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੁੰਦਾ ਕਈ ਵਾਰੀ।
ਬੂਥਲੈਸ ਪ੍ਰਣਾਲੀ ਇਦਾਂ ਹੈ ਜੀ, ਮਤਲਬ ਵੀ ਇਸ ਜਗ੍ਹਾ ਤੇ ਇੱਕ ਮੁਲਾਜ਼ਮਾਂ ਦੀ ਗਿਣਤੀ ਬਹੁਤ ਹੀ ਘਟ ਜਾਣੀ ਆ। ਮਤਲਬ ਵੀ ਜੋ ਇੱਥੋਂ ਦੇਖ ਰੇਖ ਕਰਨਗੇ, ਸਿਰਫ ਉਹੀ ਗੱਡੀਆਂ ਕੱਲੀਆਂ ਆਇਆ ਕਰਨਗੀਆਂ, ਕੱਲੀਆਂ ਲੰਘਿਆ ਕਰਨਗੀਆਂ। ਸਾਰਾ ਜੀਪੀਐਸ ਸਿਸਟਮ ਹੋ ਜਾਣਾ, ਨੰਬਰ ਪਲੇਟ ਸਕੈਨ ਹੋਇਆ ਕਰਨੀ ਹੈਗੀ, ਉਹਨਾਂ ਦੇ ਪੈਸੇ ਆਟੋਮੈਟਿਕ ਹੀ ਖਾਤਿਆਂ ਵਿੱਚੋਂ ਕੱਟੇ ਜਾਇਆ ਕਰਨਗੇ।
ਜਿਹੜਾ ਰਾਜਵਿੰਦਰ ਜੀ, ਆਪਾਂ ਉਹ ਜਿਹੜਾ ਫਾਸਟ ਬਾਏ ਲੱਗਿਆ ਹੁੰਦਾਗਾ, ਉਹ ਮਤਲਬ ਕਿ ਉਹ ਵੀ ਲਾਹ ਦੇਣਗੇ?
ਉਹ ਵੀ ਹੌਲੀ ਹੌਲੀ ਉਹ ਖਤਮ ਹੋ ਜਾਣਾ ਜੀ, ਜੀਪੀਐਸ ਚੱਲ ਪੈਣਾਗਾ। ਜਦੋਂ ਵੀ ਗੱਡੀ ਮਤਲਬ ਆਪਣੀ ਰੋਡ ਤੇ ਚੜ੍ਹੀ, ਉਹਦਾ ਨੰਬਰ ਪਲੇਟ ਸਕੈਨ ਕਰ ਲਿਆ ਕਰਨੀ ਆ। ਜਦੋਂ ਇੱਥੇ ਟੋਲ ਤੇ ਆਇਆ ਕਰੂਗੀ, ਉਹ ਨੰਬਰ ਪਲੇਟ ਸਕੈਨ ਹੋ ਕੇ ਉਹਦੇ ਆਟੋਮੈਟਿਕ ਖਾਤਿਆਂ ਵਿੱਚੋਂ ਹੀ ਪੈਸੇ
ਭਲਾ ਜੀ ਗੱਡੀ ਕਿਹਦੇ ਮਰਜ਼ੀ ਨਾਂ ਤੇ ਹੋਵੇ, ਉਹ ਰੋਡ ਤੇ ਚੱਲਦੀ ਹੋਵੇ।
ਜਿਹਦੇ ਨਾਮ ਤੇ ਹੋਊਗੀ, ਉਹਦੇ ਹੀ ਅਕਾਊਂਟ ਚੋਂ ਪੈਸੇ ਕੱਟੇ
ਜਾਇਆ ਕਰਨਗੇ। ਠੀਕ ਹੈ ਜੀ। ਤੇ ਜਿਹੜੇ ਨਾਲ ਆਸੇ-ਪਾਸੇ ਪਿੰਡਾਂ ਦੇ, ਉਹਨਾਂ ਬਾਰੇ ਕੀ ਤੁਸੀਂ, ਉਹ ਟੋਲ ਪਲਾਜ਼ਾ ਕੀ ਉਹਨਾਂ ਨੂੰ ਪਊਗਾ ਬਾਈ ਜੀ ਇਹ?
ਜਿਹੜੇ ਆਸੇ-ਪਾਸੇ ਨਾਲ ਪਿੰਡ ਵਾਲੇ ਪਹਿਲਾਂ ਫ੍ਰੀ ਸੀਗੇ ਜੀ, ਹੁਣ ਜਿਨ੍ਹਾਂ ਦੀ ਵੀ ਆਸੇ-ਪਾਸੇ ਵਾਲੇ ਪਿੰਡਾਂ ਆ, ਉਹਨਾਂ ਨੂੰ ਹੁਣ ਉਹ ਬੂਥਲੈਸ ਪ੍ਰਣਾਲੀ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਉਹ ਬੂਥਲੈਸ ਪ੍ਰਣਾਲੀ ਨੂੰ ਕੋਈ ਨੌਲੇਜ ਨਹੀਂ ਹੋਣੀ ਵੀ ਇਹ ਸਾਡੇ ਆਸੇ-ਪਾਸੇ ਪਿੰਡਾਂ ਵਾਲੇ ਆ ਜਾਂ ਇਹਨਾਂ ਨੂੰ ਫ੍ਰੀ ਕੀਤਾ ਜਾਣਾ ਜਾਂ ਨਹੀਂ। ਉਹਦੇ ਵਿੱਚੋਂ ਉਹਨਾਂ ਦੀ ਨੰਬਰ ਪਲੇਟ ਸਕੈਨ ਕਰਕੇ ਹੀ ਉਹਨਾਂ ਦੇ ਪੈਸੇ ਕੱਟੇ ਜਾਇਆ ਕਰਨਗੇ।
ਕਿੰਨੇ ਕਿਲੋਮੀਟਰ ਤਾਈਂ ਫ੍ਰੀ ਹੁੰਦੇ ਆ ਜਿਹੜੇ ਪਿੰਡ
ਇਹ ਕਿਲੋਮੀਟਰ ਦਾ ਕੋਈ ਹਿਸਾਬ ਨਹੀਂ ਹੁੰਦਾ ਜੀ। ਇਹਦੇ ਮਤਲਬ ਵੀ ਜਿਹੜਾ ਲੋਕਲ ਜਿਹੜੇ ਟੋਲ ਪਲਾਜ਼ਾ ਬਣਿਆ ਹੁੰਦਾ ਜਿਹੜੇ ਕਿਲੋਮੀਟਰ 'ਚ, ਉੱਥੇ ਬਾਕੀ ਕਿਸਾਨ ਜਥੇਬੰਦੀਆਂ ਨੇ ਜਿਹੜੇ ਇੱਥੇ ਪਿੰਡ ਮਾਫ ਕਰਾ ਰੱਖੇ ਹੋਏ, ਉਹਨਾਂ ਨੂੰ ਸਾਰਿਆਂ ਨੂੰ ਫ੍ਰੀ ਹੈ।
ਤੇ ਕਿਸਾਨ ਜਥੇਬੰਦੀਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ, ਸੱਦਾ ਦੇਣਾ ਚਾਹੁੰਦੇ ਹੋ?
ਕਿਸਾਨ ਜਥੇਬੰਦੀਆਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਨਾਲ ਰਲ ਮਿਲ ਕੇ ਸਾਡਾ ਸਮਰਥਨ ਦੇਣ ਜੀ। ਆਹ ਜਿਹੜੀ ਬੂਥਲੈਸ ਪ੍ਰਣਾਲੀ ਆ, ਇਹਨਾਂ ਨੂੰ ਰੱਦ ਕਰਾਉਣ 'ਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ।
ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ। ਠੀਕ ਹੈ ਜੀ ਰਾਜਵਿੰਦਰ ਸਿੰਘ ਜੀ, ਧੰਨਵਾਦ। ਹਰਜੀਤ ਕੌਰ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਟੋਲ ਪਲਾਜ਼ੇ ਤੇ ਕੰਮ ਕਰਦਿਆਂ ਨੂੰ ਜੀ?
ਵੀਰੇ, 7 ਸਾਲ ਹੋ ਗਏ ਜੀ।
7 ਸਾਲ ਹੋ ਗਏ?
ਹਾਂਜੀ।
ਤੇ ਘਰ ਦੀ ਸਥਿਤੀ ਕਿਵੇਂ ਆ ਆਪਣੀ, ਜੇ ਗੱਲ ਕਰ ਲਈਏ ਤਾਂ ਜੀ?
ਘਰ ਦੀ ਸਥਿਤੀ ਲਗਭਗ ਜੀ ਸਾਰੇ ਜਿੰਨਾ ਵੀ ਸਟਾਫ ਆ ਸਾਡਾ, ਸਾਰਿਆਂ ਦੀ ਠੀਕ ਠਾਕ ਹੈ ਜੀ।
ਕਿੰਨੀਆਂ ਕੁੜੀਆਂ ਤੁਸੀਂ ਕੰਮ ਕਰਦੇ ਹੋ?
ਅਸੀਂ 10 ਕੁੜੀਆਂ ਕੰਮ ਕਰਦੇ ਹਾਂ।
10 ਕੁੜੀਆਂ ਕੰਮ ਕਰਦੀਆਂ ਹੋ ਜੀ। ਇਹ ਤੁਸੀਂ ਜਿਹੜੀ ਸੈਂਟਰ ਸਰਕਾਰ ਦਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਇਹੀ ਗੱਲ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡਾ ਸਾਥੋਂ ਰੁਜ਼ਗਾਰ ਨਾ ਖੋਹਿਆ ਜਾਵੇ ਜੀ। ਜਿਹੜੇ ਸਾਡੇ ਵੀਰ ਇੱਥੇ ਕੰਮ ਕਰਦੇ ਨੇ ਜੀ, ਚਲੋ ਭੈਣਾਂ ਦਾ ਆਪਾਂ ਮੰਨ ਸਕਦੇ ਹਾਂ ਵੀ ਘਰੇ ਵੀ ਕੰਮ ਕਰ ਲੈਣਗੀਆਂ ਜੀ। ਹਾਂਜੀ। ਤੇ ਜਿਹੜੇ ਸਾਡੇ ਵੀਰ ਨੇ ਜੀ, ਉਹਨਾਂ ਦਾ ਜੇ ਬੇਰੁਜ਼ਗਾਰ ਹੋਣਗੇ ਤਾਂ ਨਸ਼ਿਆਂ ਤੇ ਲੱਗਣਗੇ ਜੀ।
ਹਾਂਜੀ, ਹਾਂਜੀ।
ਤੇ ਆਤਮ ਹੱਤਿਆ ਵੱਲ ਜਾਣਗੇ ਜੀ।
ਹਾਂਜੀ।
ਇਸ ਚੀਜ਼ ਨੂੰ ਰੋਕਣ ਦੇ ਲਈ ਅਸੀਂ ਸੈਂਟਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਥੋਂ ਸਾਡਾ ਰੁਜ਼ਗਾਰ ਨਾ ਖੋਹਿਆ ਜਾਵੇ ਜੀ।
ਅੱਛਾ ਜੀ, ਠੀਕ ਹੈ ਭੈਣੇ, ਧੰਨਵਾਦ।